ਦਰਅਸਲ ਅਸੀਂ ਪਿਛਲੇ ਸਾਲ ਦੇ ਬਹੁਤ ਡਰੇ ਹੋਏ ਹਾਂ, ਨੁਕਸਾਨ ਸਾਡਾ ਬਹੁਤ ਹੋਇਆ। ਸੋ ਉਹਦੇ ਡਰ ਚੋਂ ਜਿਹੜਾ ਇਹ ਨਿਕਲਿਆ ਕਿ ਯਾਰ ਹੜ੍ਹ ਤਾਂ ਇਸ ਵਾਰ ਵੀ ਆ ਸਕਦੇ ਆ। ਸਰਕਾਰ ਕਹੀ ਜਾਂਦੀ ਹੈ ਕਿ ਅਸੀਂ ਜੀ ਨਦੀ ਸਫਾਈ ਕਰਾ ਰਹੇ ਹਾਂ, ਹੁਣ ਕੁਛ ਨਹੀਂ ਹੋਵੇਗਾ। ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਆਏ, ਉਹਨਾਂ ਨੇ ਵੀ ਮੀਟਿੰਗਾਂ 'ਚ ਕਿਹਾ ਕਿ ਜੀ ਇਸ ਵਾਰ ਹੜ੍ਹ ਨਹੀਂ ਆਉਣ ਦਿੱਤਾ ਜਾਊਗਾ। ਸਥਿਤੀ ਇਹ ਆ ਕਿ ਇੱਕ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਜਿਹੜਾ ਉਹ ਡਰੇਨੇਜ ਵਿਭਾਗ ਸੁੱਤਾ ਉੱਠਿਆ ਤੇ ਉਹਨਾਂ ਨੇ JCB ਲਾਈਆਂ। ਹਾਲੇ ਤੱਕ ਜਿਹੜੀ ਆ ਉਹ ਬੂਟੀ ਨਹੀਂ ਕੱਢੀ ਗਈ। ਹੁਣ ਕਹਿੰਦੇ ਮਸ਼ੀਨਾਂ, ਕਹਿੰਦੇ ਜੀ ਮਸ਼ੀਨਾਂ ਨਾਲ ਨਹੀਂ ਕੱਢੀ ਗਈ, ਹੁਣ ਅਸੀਂ ਜਿਹੜੀ ਆ ਹੱਥਾਂ ਨਾਲ ਕੱਢਾਂਗੇ। ਸੋ ਪ੍ਰਸ਼ਾਸਨ ਦੀਆਂ ਇਹਨਾਂ ਜਿਹੜੀਆਂ ਦਲੀਲਾਂ ਦੇ ਨਾਲ ਡਰ ਲੱਗਦਾ। 2-3 ਮਹੀਨਿਆਂ ਤੋਂ ਸੋਚ ਰਿਹਾ ਸੀ ਵੀ ਕਿਵੇਂ ਸਮਾਨ ਬਚਾਉਣਾ ਯਾਰ, ਉੱਚਾ ਕਿਵੇਂ ਚੁੱਕਾਂਗੇ। ਕਦੇ ਸੋਚਿਆ ਸਟੂਲ ਬਣਾਈਏ ਲੰਮੇ ਲੰਮੇ, ਉਹਦੇ ਉੱਤੇ ਰੱਖ ਦਈਏ, ਕਦੇ ਸੋਚਦੇ ਰਹੇ, ਫਿਰ ਖਿਆਲ ਆਇਆ ਕਿ ਘੋੜੀਆਂ ਹੀ ਬਣਾ ਲਈਆਂ ਜਾਣ ਇਹੋ ਜਿਹੀਆਂ। ਸੋ ਇਸ ਕਰਕੇ ਅਸੀਂ ਘੋੜੀਆਂ ਬਣਾਈਆਂ, ਇਹ 3 ਫੁੱਟ ਜਿਹੜੀਆਂ ਨੇ ਉਹ ਉੱਚੀਆਂ ਨੇ, ਔਰ ਇਹਦੇ ਥੱਲੇ ਅਸੀਂ 4 ਨਹੀਂ ਲਾਏ, 5 ਲਾਏ ਆ। 4 ਤਾਂ ਕੋਨਿਆਂ ਤੇ ਲਾਏ ਆ, ਇੱਕ ਬਿਲਕੁਲ ਸੈਂਟਰ 'ਚ ਲਾਇਆ। ਉਹ ਇਸ ਕਰਕੇ ਤਾਂ ਕਿ ਇਹਦਾ ਵਜ਼ਨ ਜਿਹੜਾ ਉਹ ਵੰਡਿਆ ਜਾ ਸਕੇ। ਜੇ ਅਸੀਂ ਸੈਂਟਰ 'ਚ ਨਾ ਲਾਉਂਦੇ ਤਾਂ ਹੋ ਸਕਦਾ ਸੀ ਇਹ ਟੁੱਟ ਸਕਦਾ ਸੀਗਾ।
ਤੁਸੀਂ ਸਵਾਗਤ ਪੂਰਾ ਰੱਖਿਆ ਹੋਇਆ ਕਿ ਜੇਕਰ ਕੋਈ ਬਾਹਰੋਂ ਕੋਈ ਪ੍ਰਾਹੁਣਾ ਆਉਂਦਾ ਤਾਂ ਤੁਸੀਂ ਉਹਦੇ ਲਈ ਗੱਦੇ ਗੁੱਦੇ ਸਾਰੇ ਰੱਖੇ ਹੋਏ ਬੈੱਡ ਉੱਪਰ।
ਵੈਸੇ ਤੇ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਭਾਈ ਹੁਣ 2 ਮਹੀਨੇ ਤੁਸੀਂ ਨਾ ਆਇਓ, ਜੇ ਆਉਣਾ ਜੇ ਤੇ ਫਿਰ ਤਿਆਰ ਰਿਹਾ ਜੇ। ਜਿਵੇਂ ਭਗਵੰਤ ਮਾਨ ਸਾਹਿਬ ਜਲੰਧਰ ਵਿੱਚ ਗਏ ਕਿ ਅਸੀਂ ਜੀ ਤੁਹਾਡੀਆਂ ਮੁਸੀਬਤਾਂ ਹੱਲ ਕਰਾਂਗੇ, ਤੇ ਡਾਕਟਰ ਬਲਬੀਰ ਸਿੰਘ ਨੂੰ ਇੱਥੇ ਕਰ ਲੈਣਾ ਚਾਹੀਦਾ ਕਿ ਖਾਸ ਤੌਰ ਤੇ ਉੱਥੇ ਲੈਣਾ ਚਾਹੀਦਾ ਤਾਂ ਸਭ ਤੋਂ ਜ਼ਿਆਦਾ ਫਲੱਡ ਆਉਂਦਾ, ਫਿਰ ਪਤਾ ਲੱਗੇ ਕਿ ਸਰਕਾਰ ਕਿੰਨੀ ਖੜੀ। ਪਿਛਲੇ ਸਾਲ ਜਿਹੜਾ ਹੜ੍ਹ ਆਇਆ ਉਹਦੇ ਤੋਂ ਨਹੀਂ ਸਿੱਖਿਆ ਸਰਕਾਰ ਨੇ ਹਾਲੇ ਤੱਕ, ਤੇ ਸਰਕਾਰਾਂ ਤੇ ਫਿਰ ਸਾਨੂੰ ਜਿਹੜੇ ਉਹ ਜਦੋਂ ਇਹੋ ਜਿਹਾ ਬਿਆਨ ਦਮਨ ਜੀ ਲੀਡਰ ਦਿੰਦਾ ਨਾ ਜਦੋਂ ਕਿ ਅਸੀਂ ਤੁਹਾਨੂੰ ਮੁਰਗੀਆਂ ਦਾ ਵੀ ਜਿਹੜਾ ਮੁਆਵਜ਼ਾ ਦੇਵਾਂਗੇ, ਤਾਂ ਉਹ ਸੱਚਮੁੱਚ ਸੱਚੀ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ ਉਹਦੇ ਨਾਲ।
ਜਦੋਂ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਜੇ ਤੇ ਜ਼ਿੰਮੇਵਾਰ ਖੁਦ ਬਣਨਾ ਪੈਂਦਾ ਹੈ, ਆਪਣੀ ਜ਼ਿੰਮੇਵਾਰੀ ਖੁਦ ਚੱਕਣੀ ਪੈਂਦੀ ਹੈ। ਇਸ ਕਰਕੇ ਕਹਿ ਰਿਹਾ ਕਿਉਂਕਿ ਜਦੋਂ ਪਿਛਲੇ ਸਾਲ ਹੜ੍ਹ ਆਏ ਸੀ ਤੇ ਪਟਿਆਲਾ ਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀ, ਲੇਕਿਨ ਇਹ ਲੋਕਾਂ ਨੂੰ ਆਸ ਸੀਗੀ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਤੋਂ ਸਬਕ ਲਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਸਫਾਈ ਕਰਨ ਤੋਂ ਬਾਅਦ ਪਾਣੀ ਦੀ ਨਿਕਾਸੀ ਦੇ ਉੱਪਰ ਧਿਆਨ ਦੇਵੇਗਾ। ਲੇਕਿਨ ਲੋਕਾਂ ਦਾ ਹੁਣ ਵਿਸ਼ਵਾਸ ਉੱਠਿਆ ਹੈ। ਖਾਸ ਤੌਰ ਤੇ ਕੱਲ ਜਿਸ ਤਰੀਕੇ ਦੀ ਕਵਰੇਜ ਕੀਤੀ ਕਿ ਲੋਕ ਆਪਣੇ ਘਰਾਂ ਦੀ ਛੱਤਾਂ ਦੇ ਉੱਪਰ ਸਮਾਨ ਰੱਖ ਰਹੇ ਨੇ ਤੇ ਕੁਝ ਜੁਗਾੜ ਲਾ ਰਹੇ ਨੇ, ਔਰ ਇਹ ਜੁਗਾੜ ਕਿਸ ਤਰੀਕੇ ਲੱਗਿਆ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਘੋੜੀ ਲਾਈ ਹੋਈ ਹੈ। ਅਕਸਰ ਤੁਸੀਂ ਘੋੜੀ ਦੇ ਨਾਲ ਗੱਡੀ ਨੂੰ ਚੱਕਦਾ ਜ਼ਰੂਰ ਦੇਖਿਆ ਹੋਵੇਗਾ, ਲੇਕਿਨ ਭਾਈ ਸਾਹਿਬ ਨੇ ਆਪਣਾ ਸੋਫਾ ਚੱਕਿਆ ਹੋਇਆ, ਬਿਸਤਰਾ ਚੱਕਿਆ ਹੋਇਆ, ਕਿਉਂਕਿ ਆਸ ਪ੍ਰਸ਼ਾਸਨ ਤੋਂ ਨਹੀਂ ਹੈ ਤੇ ਖੁਦ ਦਾ ਸਮਾਨ ਵੀ ਬਚਾਉਣਾ, ਕਿਉਂਕਿ ਨੁਕਸਾਨ ਕਾਫੀ ਹੋਇਆ ਸੀ। ਔਰ ਇਹ ਪਟਿਆਲੇ ਦਾ ਸਭ ਤੋਂ ਪੋਸ਼ ਏਰੀਆ ਕਿਹਾ ਜਾਣ ਵਾਲਾ ਅਰਬਨ ਸਟੇਟ ਦਾ ਏਰੀਆ ਹੈਗਾ। ਅਰਬਨ ਸਟੇਟ ਫੇਜ਼ 2 ਦੇ ਵਿੱਚ ਖੜਾ ਔਰ ਫੇਜ਼ 2 ਦੇ ਇਹ ਘਰ ਦੀ ਤਸਵੀਰ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਘੋੜੀਆਂ ਦੇ ਉੱਪਰ ਇਹ ਸੋਫਾ ਲਾਇਆ, ਹਵਾ ਦੇ ਵਿੱਚ ਇਹ ਜਿਹੜਾ ਸੋਫਾ ਟੰਗਿਆ ਹੋਇਆ, ਔਰ ਇਹ ਟੰਗਣ ਵਾਲੇ AS Waraich ਸਾਹਿਬ, ਅਕਸਰ ਤੁਸੀਂ ਇਹਨਾਂ ਦੇ ਜਿਹੜੇ ਆਰਟੀਕਲਸ ਪੜ੍ਹੇ ਹੋਣਗੇ। ਸਰ, ਇਹ ਤੁਹਾਨੂੰ ਜੁਗਾੜ ਲਾਉਣ ਦੀ ਕੀ ਲੋੜ ਪੈ ਗਈ ਜੀ?
ਦਮਨ ਜੀ ਸ਼ੁਕਰੀਆ ਬਹੁਤ ਬਹੁਤ, ਤੁਸੀਂ ਸਾਡੀ ਜਿਹੜੀ ਆ ਦੁੱਖ ਵੇਲੇ ਪਹੁੰਚੇ ਹੋ, ਕਿਉਂਕਿ ਇਹਨਾਂ ਦਿਨਾਂ 'ਚ ਵੀ ਦੁੱਖ ਹੀ ਆ, ਕਿਉਂਕਿ ਡਰ ਹੈ ਸਾਡੇ ਕੋਲੇ। ਸਰਕਾਰਾਂ ਤੇ ਹਾਲੇ ਤੱਕ ਸਾਡੇ ਕੋਲ ਪਿਛਲੇ ਸਾਲ ਦੀਆਂ ਹਾਲੇ ਤੱਕ ਨਹੀਂ ਪਹੁੰਚੀਆਂ।
ਦਰਅਸਲ ਅਸੀਂ ਪਿਛਲੇ ਸਾਲ ਦੇ ਬਹੁਤ ਡਰੇ ਹੋਏ ਹਾਂ, ਨੁਕਸਾਨ ਸਾਡਾ ਬਹੁਤ ਹੋਇਆ। ਸਾਡਾ ਭਾਵ ਕਿ ਸਾਡੇ ਸਾਰੇ ਲੋਕਾਂ ਦਾ, ਉਹਦੇ ਵਿੱਚ ਇੱਥੋਂ ਦੇ ਰਹਿਣ ਵਾਲੇ ਲੋਕ ਵੀ ਨੇ ਔਰ ਗਰੀਬ ਗੁਰਬੇ ਜਿਹੜੇ ਨਾਲ ਕਲੋਨੀਆਂ 'ਚ ਨੇ ਜਾਂ ਜਿਹੜੇ ਵਿਚਾਰੇ ਜਿਨ੍ਹਾਂ ਦੀ ਆਰਥਿਕ ਹਾਲਤ ਮਾੜੀ ਹੈ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਵਰਗੇ ਲੋਕਾਂ ਨੇ ਤਾਂ ਚਲੋ ਕਰ ਲਿਆ, ਥੋੜ੍ਹਾ ਬਹੁਤਾ ਅਰੇਂਜ ਕਰ ਲਿਆ, ਪਰ ਅਸੀਂ ਦੁਬਾਰੇ ਅਫੋਰਡ ਅਸੀਂ ਵੀ ਨਹੀਂ ਕਰ ਸਕਦੇ ਹੈਗੇ। ਸੋ ਉਹਦੇ ਡਰ ਚੋਂ ਜਿਹੜਾ ਇਹ ਨਿਕਲਿਆ ਕਿ ਯਾਰ ਹੜ੍ਹ ਤਾਂ ਇਸ ਵਾਰ ਵੀ ਆ ਸਕਦੇ ਆ। ਸਰਕਾਰ ਕਹੀ ਜਾਂਦੀ ਹੈ ਕਿ ਅਸੀਂ ਜੀ ਨਦੀ ਸਫਾਈ ਕਰਾ ਰਹੇ ਹਾਂ, ਹੁਣ ਕੁਛ ਨਹੀਂ ਹੋਵੇਗਾ। ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਆਏ, ਉਹਨਾਂ ਨੇ ਵੀ ਮੀਟਿੰਗਾਂ 'ਚ ਕਿਹਾ ਕਿ ਜੀ ਇਸ ਵਾਰ ਹੜ੍ਹ ਨਹੀਂ ਆਉਣ ਦਿੱਤਾ ਜਾਊਗਾ। ਪਰ ਸਥਿਤੀ ਇਹ ਆ ਕਿ ਇੱਕ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਜਿਹੜਾ ਉਹ ਡਰੇਨੇਜ ਵਿਭਾਗ ਸੁੱਤਾ ਉੱਠਿਆ ਤੇ ਉਹਨਾਂ ਨੇ JCB ਲਾਈਆਂ, ਹਾਲੇ ਤੱਕ ਜਿਹੜੀ ਆ ਉਹ ਬੂਟੀ ਨਹੀਂ ਕੱਢੀ ਗਈ। ਹੁਣ ਕਹਿੰਦੇ ਮਸ਼ੀਨਾਂ, ਕਹਿੰਦੇ ਜੀ ਮਸ਼ੀਨਾਂ ਨਾਲ ਨਹੀਂ ਕੱਢੀ ਗਈ, ਹੁਣ ਅਸੀਂ ਜਿਹੜੀ ਆ ਹੱਥਾਂ ਨਾਲ ਕੱਢਾਂਗੇ। ਸੋ ਪ੍ਰਸ਼ਾਸਨ ਦੀਆਂ ਇਹਨਾਂ ਜਿਹੜੀਆਂ ਦਲੀਲਾਂ ਦੇ ਨਾਲ ਡਰ ਲੱਗਦਾ ਕਿ ਕੁਝ ਨਹੀਂ ਹੋਣ ਵਾਲਾ, ਕਿਉਂਕਿ ਨਦੀ ਉੱਤੇ ਜਿਹੜਾ ਕੰਮ ਹੋਇਆ ਨਾ ਦਮਨ ਜੀ, ਉਹਨੇ ਸਾਨੂੰ ਡਰਾ ਦਿੱਤਾ ਕਿ ਉਹ ਕੁਛ ਨਹੀਂ, ਇਸ ਕਰਕੇ ਅਸੀਂ ਆਪਣੀ ਬਚਾਅ ਆਪ ਕਰਨਾ। ਸੋ ਇਸ ਕਰਕੇ ਮੈਂ 2-3 ਮਹੀਨਿਆਂ ਤੋਂ ਸੋਚ ਰਿਹਾ ਸੀ ਵੀ ਕਿਵੇਂ ਸਮਾਨ ਬਚਾਉਣਾ ਯਾਰ, ਉੱਚਾ ਕਿਵੇਂ ਚੁੱਕਾਂਗੇ। ਕਦੇ ਸੋਚਿਆ ਸਟੂਲ ਬਣਾਈਏ ਲੰਮੇ ਲੰਮੇ, ਉਹਦੇ ਉੱਤੇ ਰੱਖ ਦਈਏ, ਕਦੇ ਸੋਚਦੇ ਰਹੇ, ਫਿਰ ਖਿਆਲ ਆਇਆ ਕਿ ਘੋੜੀਆਂ ਹੀ ਬਣਾ ਲਈਆਂ ਜਾਣ ਇਹੋ ਜਿਹੀਆਂ। ਸੋ ਇਸ ਕਰਕੇ ਅਸੀਂ ਘੋੜੀਆਂ ਬਣਾਈਆਂ, ਇਹ 3 ਫੁੱਟ ਜਿਹੜੀਆਂ ਨੇ ਉਹ ਉੱਚੀਆਂ ਨੇ ਤੇ ਉਤਲੇ ਪਾਸਿਓਂ ਜਿਹੜਾ ਉਹਦਾ ਬੇਸ ਹੈ ਜਿਹੜਾ ਉਹ 6-7 ਇੰਚ ਹੈ, ਥੱਲਿਓਂ 10 ਕੁ ਇੰਚ ਹੈਗਾ, ਥੱਲੇ ਪਾਸੇ 10 ਹੈ।
ਇਹ ਡਰ ਤੁਹਾਨੂੰ ਪਹਿਲਾਂ ਹੀ ਕਿਉਂ ਸਤਾ ਗਿਆ ਜਦੋਂ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ? ਕਿਉਂਕਿ ਮੈਂ ਸਟਾਰਟਿੰਗ ਦੇ ਵਿੱਚ ਹੀ ਇਹ ਕਿਹਾ ਕਿ ਜਦੋਂ ਪ੍ਰਸ਼ਾਸਨ ਤੋਂ ਉਮੀਦਾਂ ਉੱਡ ਜਾਣ ਤੇ ਖੁਦ ਨੂੰ ਜ਼ਿੰਮੇਵਾਰ ਬਣਨਾ ਪੈਂਦਾ। ਜ਼ਿੰਮੇਵਾਰ ਤੁਸੀਂ ਤਾਂ ਕਰਕੇ ਬਣ ਗਏ ਕਿ ਪ੍ਰਸ਼ਾਸਨ ਤੇ ਉਮੀਦ ਨਹੀਂ ਕੋਈ ਰਹੀ।
ਬਿਲਕੁਲ, ਜਦੋਂ ਸਾਨੂੰ ਪਤਾ ਹੈ ਕਿ 1997 93 ਚ ਜਿਹੜਾ ਹੜ੍ਹ ਆਇਆ, ਸਰਕਾਰ ਉਹਦੇ ਤੋਂ ਨਹੀਂ ਸਿੱਖੀ, 88 ਚ ਹੜ੍ਹ ਆਇਆ ਉਹਦੇ ਤੋਂ ਨਹੀਂ ਸਿੱਖੀ, ਪਿਛਲੇ ਸਾਲ ਜਿਹੜਾ ਹੜ੍ਹ ਆਇਆ ਉਹਦੇ ਤੋਂ ਨਹੀਂ ਸਿੱਖਿਆ ਸਰਕਾਰ ਨੇ ਹਾਲੇ ਤੱਕ। ਤੇ ਸਰਕਾਰਾਂ ਤੇ ਫਿਰ ਸਾਨੂੰ ਜਿਹੜੇ ਉਹ ਜਦੋਂ ਇਹੋ ਜਿਹਾ ਬਿਆਨ ਦਮਨ ਜੀ ਲੀਡਰ ਦਿੰਦਾ ਨਾ ਜਦੋਂ ਕਿ ਅਸੀਂ ਤੁਹਾਨੂੰ ਮੁਰਗੀਆਂ ਦਾ ਵੀ ਜਿਹੜਾ ਮੁਆਵਜ਼ਾ ਦੇਵਾਂਗੇ, ਤਾਂ ਉਹ ਸੱਚਮੁੱਚ ਸੱਚੀ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ, ਉਹਦੇ ਨਾਲ ਜੁੜਦਾ ਨਹੀਂ ਹੈਗਾ। ਮੁਰਗੀਆਂ ਦਾ ਮੁਆਵਜ਼ਾ ਕੋਈ ਨਹੀਂ ਮੰਗਦਾ, ਇਹਨਾਂ ਨੂੰ ਬਿਆਨ ਦੇਣ ਵੇਲੇ ਸ਼ਰਮ ਆਉਣੀ ਚਾਹੀਦੀ ਆ। ਮੁਰਗੀਆਂ ਦਾ ਮੁਆਵਜ਼ਾ ਨਹੀਂ, ਤੁਸੀਂ ਬੰਦਿਆਂ ਦਾ ਮੁਆਵਜ਼ਾ ਨਹੀਂ ਦੇਣ ਜੋਗਰੇ, ਨਾ ਸਮਾਨ ਦਾ ਦੇਣ ਜੋਗਰੇ, ਮੁਰਗੀਆਂ ਬਾਰੇ ਤੁਸੀਂ ਕੀ ਸੋਚ ਸਕਦੇ ਹੋ?
ਤੇ ਪੁੱਛੇ ਹੋਣਾ ਤੁਹਾਡਾ ਆ ਕੇ ਕਿ ਕਿੱਦਾਂ ਦੇ ਹਾਲਾਤ ਨੇ ਇੱਥੇ ਏਰੀਆ ਦੇ ਵਿੱਚ ਤੇ ਆਏ ਹੋ?
ਅੱਜ 4 ਜੁਲਾਈ, 5 ਜੁਲਾਈ ਹੋ ਗਈ ਹੈ। ਪਿਛਲੇ ਸਾਲ 11 ਜੁਲਾਈ ਨੂੰ ਆਇਆ ਸੀ, 23 ਨੂੰ, ਹੁਣ ਫੇਰ ਉਹ ਦਿਨ ਆ ਗਿਆ। ਸਾਡੇ ਘਰੇ ਅੱਜ ਤੱਕ ਸਰਕਾਰੀ ਮਹਿਕਮਾ, ਪੂਡਾ ਵਾਲੇ, ਮੰਤਰੀ, ਇਹਨਾਂ ਦਾ ਕੋਈ aam aadmi party, Congress, ਭਾਰਤੀ ਜਨਤਾ, ਇੱਕ ਬੰਦਾ ਨਹੀਂ ਆਇਆ ਸਾਡੇ ਇਲਾਕੇ ਦੇ ਵਿੱਚ ਪੁੱਛਣ ਵਾਸਤੇ। ਔਰ ਮੈਨੂੰ ਹੈਰਾਨੀ ਦੀ ਗੱਲ ਤੁਹਾਨੂੰ ਹੋਰ ਦੱਸਦਾ ਇੱਕ, ਕਿ ਪਿਛਲੇ ਸਾਲ ਜਦੋਂ ਹੜ੍ਹ ਆਇਆ ਉਸ ਤੋਂ ਬਾਅਦ ਗੰਦਗੀ ਬੜੀ ਫੈਲ ਗਈ। ਮੇਰੇ ਘਰ ਦੇ ਬਾਹਰ 4 ਮਹੀਨੇ ਗੰਦ ਪਿਆ ਰਿਹਾ। ਅਸੀਂ ਇੱਕ ਕਾਮਨ ਗਰੁੱਪ ਬਣਾਇਆ, ਮੈਂ ਉਹਦੇ 'ਚ ਪਾਉਂਦਾ ਰਿਹਾ ਕਿ ਆਹ ਚੁੱਕੋ, ਨਹੀਂ ਚੁੱਕਿਆ ਗਿਆ। ਔਰ ਉਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਕਿ ਉਸ ਤੋਂ ਬਾਅਦ ਮੱਛਰ ਬੜਾ ਪੈਦਾ ਹੋ ਗਿਆ, ਗੰਦਗੀ ਜੋ ਸੀਗੀ।
ਗੰਦਗੀ, ਲੋਕ ਕਹਿੰਦੇ ਮੁਸ਼ਕ ਨਹੀਂ ਗਈ ਕਿੰਨੇ ਸਮੇਂ ਤੱਕ ਤੇ।
ਹਾਂ, ਮੁਸ਼ਕ ਤਾਂ ਸਾਢੇ 6 ਮਹੀਨੇ ਸਾਡੇ ਘਰਾਂ ਚੋਂ ਨਹੀਂ ਗਈ। ਜਦੋਂ ਮੱਛਰ ਪੈਦਾ ਹੋ ਗਿਆ ਨਾ ਪਿਛਲੇ ਸਾਲ ਔਰ ਪਤਾ ਲੱਗਿਆ ਵੀ ਮੱਛਰ ਕਰਕੇ ਡੇਂਗੂ ਵੀ ਹੋ ਸਕਦਾ, ਬੁਖਾਰ ਹੋਏਗਾ, ਤਾਂ ਤੁਸੀਂ ਹੈਰਾਨ ਹੋਵੋਗੇ, ਮੈਂ ਇਸ ਏਰੀਏ 'ਚ ਇੱਕ ਫੌਗਰ ਵੇਖਿਆ, ਜਿਹੜੀ ਉਹ ਫੌਗਿੰਗ ਕਰਦੇ ਆ ਨਾ ਮੱਛਰ ਮਾਰਨ ਵਾਲੇ, ਉਹਦੇ ਉੱਤੇ ਜਿਹੜੇ ਮੁੰਡੇ ਬੈਠੇ ਹੋਏ ਸੀ ਉਹਨਾਂ ਦੇ ਹੱਥ ਵਿੱਚ ਝਾੜੂ ਦਾ ਝੰਡਾ ਸੀ।
ਔਰ ਕਹਿੰਦੇ ਜਾ ਰਹੇ ਸੀ ਕਿ ਡਾਕਟਰ ਬਲਬੀਰ ਸਿੰਘ ਨੇ ਫੌਗਿੰਗ ਮਸ਼ੀਨ ਭੇਜੀ ਹੈ। ਤੁਸੀਂ ਦੇਖੋ ਕਿ ਵਿਪਤਾ ਦੇ ਸਮੇਂ ਵੀ ਜਿਹੜੇ ਆ ਉਹ ਵੋਟਾਂ ਮੰਗਦੇ ਆ, ਔਰ ਜਿਹੜੀਆਂ ਉਹ ਵੋਟਾਂ ਮੰਗਦੇ ਸੀ ਉਹਦਾ ਹਾਲ ਉਹਨਾਂ ਨੇ ਹੁਣ ਵੇਖ ਹੀ ਲਿਆ।
ਜਿਹੜਾ ਸਾਹਿਬ, ਇਕੱਲੇ ਸੋਫੇ ਰੱਖੇ ਨੇ ਕਿ ਹੋਰ ਵੀ ਕੁਝ ਸਮਾਨ ਰੱਖਿਆ ਉੱਪਰ ਤੁਸੀਂ?
ਅਸੀਂ ਫਿਲਹਾਲ ਸੋਫੇ ਰੱਖੇ ਆ ਔਰ ਨਾਲ ਸਾਡੇ ਜਿਹੜੇ ਬੈੱਡ ਹੈ, ਇਹ ਸਾਡਾ ਬੈੱਡਰੂਮ ਹੈ।
ਅੱਛਾ, ਬੈੱਡਰੂਮ ਦੇ ਵਿੱਚ ਵੀ ਇਹ ਜਿਹੜਾ ਤੁਸੀਂ ਇਹ ਆਪਣਾ ਬੈੱਡ ਹੈ ਉਹਨੂੰ ਵੀ ਚੱਕਤਾ ਉੱਪਰ?
ਹਾਂਜੀ, ਇਹ ਬੈੱਡ ਨੂੰ ਵੀ ਅਸੀਂ ਜਿਹੜਾ ਉਹ ਚੱਕ ਦਿੱਤਾ। ਇਹਦੇ ਥੱਲੇ 5 ਅਸੀਂ ਜਿਹੜੇ ਲਾਏ ਆ, ਮਤਲਬ 4 ਨਹੀਂ ਲਾਏ, ਇਹ ਮੈਂ ਤੁਹਾਨੂੰ ਦੱਸਦਾ ਇਸ ਕਰਕੇ ਕਿਉਂਕਿ ਬੈੱਡ ਦੀ ਜਿਹੜੀ ਹੈ ਵੋਲਿਊਮ ਹੈ ਬਹੁਤ ਵੱਡਾ, ਔਰ ਇਹਦੇ ਥੱਲੇ ਅਸੀਂ 4 ਨਹੀਂ ਲਾਏ, 5 ਲਾਏ ਆ। 4 ਤਾਂ ਕੋਨਿਆਂ ਤੇ ਲਾਏ ਆ, ਇੱਕ ਬਿਲਕੁਲ ਸੈਂਟਰ 'ਚ ਲਾਇਆ। ਉਹ ਇਸ ਕਰਕੇ ਤਾਂ ਕਿ ਇਹਦਾ ਵਜ਼ਨ ਜਿਹੜਾ ਉਹ ਵੰਡਿਆ ਜਾ ਸਕੇ। ਜੇ ਅਸੀਂ ਸੈਂਟਰ 'ਚ ਨਾ ਲਾਉਂਦੇ ਤਾਂ ਹੋ ਸਕਦਾ ਸੀ ਇਹ ਟੁੱਟ ਸਕਦਾ ਸੀਗਾ, ਹਨਾ, ਭਾਰ ਪੈ ਕੇ ਵਿੱਚ ਹੀ ਬਿਲਕੁਲ ਬਹਿ ਸਕਦਾ। ਸੋ ਅਸੀਂ ਇੱਕ ਇੱਕ ਜਿਹੜਾ ਉਹ ਵਿੱਚ ਲਾਤਾ, ਬਾਕੀ ਚਾਰ ਚਾਰ ਵੱਖਰੇ ਲਾ।
ਤੁਸੀਂ ਸਵਾਗਤ ਪੂਰਾ ਰੱਖਿਆ ਹੋਇਆ ਕਿ ਜੇਕਰ ਕੋਈ ਬਾਹਰੋਂ ਕੋਈ ਪ੍ਰਾਹੁਣਾ ਆਉਂਦਾ ਤਾਂ ਤੁਸੀਂ ਉਹਦੇ ਲਈ ਗੱਦੇ ਗੁੱਦੇ ਸਾਰੇ ਰੱਖੇ ਹੋਏ ਬੈੱਡ ਉੱਪਰ।
ਬਿਲਕੁਲ। ਵੈਸੇ ਤੇ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਭਾਈ ਹੁਣ 2 ਮਹੀਨੇ ਤੁਸੀਂ ਨਾ ਆਇਓ, ਜੇ ਆਉਣਾ ਜੇ ਤੇ ਫਿਰ ਤਿਆਰ ਰਿਹਾ ਜੇ, ਹੋ ਸਕਦਾ ਤੁਹਾਨੂੰ ਪਾਣੀ ਦੇ ਵਿੱਚ ਰਹਿਣਾ ਪਵੇ। ਖਾਣ ਪੀਣ ਦਾ ਪ੍ਰਬੰਧ ਹੈਗਾ, ਸਾਡੇ ਯਾਰ ਦੋਸਤ ਬੜੇ ਹੈਗੇ ਆ। ਮੈਨੂੰ ਹਾਂ ਇਹ ਲੌਬੀ ਅਸੀਂ ਰੱਖੀ ਹੋਈ ਆ ਵੀ ਇੱਥੇ ਬੈਠ ਸਕਦੇ ਆ ਆ ਕੇ, ਕਿਉਂਕਿ ਹਲਕਾ ਸਮਾਨ ਹੈ, ਜੇ ਕੋਈ ਆ ਵੀ ਜਾਵੇ ਤਾਂ ਇੱਥੇ ਬੈਠ ਕੇ ਇਹਨੂੰ ਹੜ੍ਹ ਤੇ ਚੁੱਕਿਆ ਵੀ ਜਾ ਸਕਦਾ।
ਥੋੜਾ ਜਿਹਾ ਮਾੜਾ ਲੱਗ।
ਸੋ ਉਦੋਂ 45 ਕੁ ਮਿੰਟਾਂ ਦੇ ਵਿੱਚ ਵਿੱਚ ਦਮਨ ਜੀ ਸਾਰਾ ਘਰ ਸਾਡਾ ਪਾਣੀ ਜਿਹੜਾ 2-2 ਫੁੱਟ ਹੋ ਗਿਆ ਸੀ ਔਰ ਅਸੀਂ ਬਹੁਤ ਸਮਾਨ ਚੁੱਕ ਵੀ ਨਹੀਂ ਸਕੇ, ਕਿਤਾਬਾਂ ਖਰਾਬ ਹੋ ਗਈਆਂ।
ਇੱਥੇ ਤਾਂ ਤੁਸੀਂ ਜੁਗਾੜ ਵੀ ਲਾਇਆ ਸਟੂਲ ਦਾ ਉੱਪਰ ਚੜਨ ਦਾ।
ਹਾਂ, ਇਹ ਸਾਡਾ ਦੂਸਰਾ ਬੈੱਡਰੂਮ ਹੈ। ਅਸੀਂ 2 ਬੈੱਡਰੂਮ ਜਿਹੜੇ ਆ ਉਹ ਚੁੱਕ ਦਿੱਤੇ ਆ ਸਮਾਨ ਇਹਨਾਂ ਦਾ। ਇਹਨਾਂ ਦੇ ਵਿੱਚ ਇਹਦੇ ਥੱਲੇ ਵੀ ਤੁਸੀਂ ਦੇਖ ਰਹੇ ਹੋ 5 ਲਾਈਆਂ ਹੋਈਆਂ ਨੇ। ਇੱਧਰ ਅਸੀਂ ਜਿਹੜਾ ਉਹ ਸਟੈਪ ਬਣਾਏ ਹੋਏ ਆ, ਛੋਟਾ ਸਟੂਲ ਰੱਖਿਆ, ਵੱਡਾ ਰੱਖਿਆ, ਤਾਂ ਕਿ ਜੇ ਆ ਦੇਖੋ ਮੈਂ ਤੁਹਾਨੂੰ ਚੜ੍ਹ ਕੇ ਵਿਖਾ ਦਾਂ ਜੇ ਤੁਸੀਂ ਕਹੋ ਤਾਂ। ਹਾਂਜੀ, ਆ ਜਾਓ ਮੇਰੇ ਨਾਲ, ਤੁਸੀਂ ਵੀ ਆ ਸਕਦੇ ਹੋ, ਤੁਹਾਡਾ ਸਵਾਗਤ ਹੈ।
ਹਾਂ ਹਾਂ, ਬਿਲਕੁਲ ਚੜ੍ਹੋ ਤੁਸੀਂ।
ਜਿੱਥੇ ਅਸੀਂ ਲਟਕਾਂਗੇ ਉੱਥੇ ਤੁਸੀਂ ਲਟਕੋ।
ਨਹੀਂ, ਪੁਰਾਣੇ ਵਾਲਾ ਹਾਲ ਸਾਡਾ ਵੀ ਕਰ ਰਹੇ ਹੋ। ਮੈਂ ਬੂਟ ਲਾ ਲੈਣਾ ਹੈਗਾ ਤੁਹਾਡੇ ਕੋਲ ਆਉਣ ਲਈ।
ਸੋ ਇਹ ਹੈ, ਆ ਜਾਓ, ਆ ਜਾਓ ਮੇਰੇ ਕੋਲੇ ਆ ਜਾਓ ਤੁਸੀਂ।
ਗਿਰਦਾ ਤਾਂ ਨਹੀਂ ਹੈ?
ਨਾ ਜੀ ਨਾ, ਮੈਂ ਗਰੰਟੀ ਹੈ ਤੁਹਾਡਾ ਬੀਮਾ ਮੇਰੇ ਹਿੱਸੇ ਆ। ਦੇਖੋ ਕੈਮਰਾਮੈਨ ਤੁਹਾਡੇ ਜਿਹੜੇ ਆ ਉਹ ਗਵਾਹ ਨੇ। ਹਾਂਜੀ, ਤੇ ਆ ਦੇਖੋ ਇਹ ਇੱਥੇ ਆਪਾਂ ਬੈਠ ਗਏ ਆ, ਇਹਦੇ ਵਿੱਚ ਵੀ ਸਮਾਨ ਹੈਗਾ ਔਰ ਪੱਖਾ ਵੀ ਸਾਡੇ ਨੇੜੇ ਆ, ਹਵਾ ਵੀ ਪੂਰੀ ਲੱਗਦੀ ਪਈ ਆ। ਇਹਦੇ ਤੁਸੀਂ ਜੇ ਐਮਰਜੈਂਸੀ ਹੈ ਕਿ ਤੁਹਾਨੂੰ ਠੀਕ ਆ ਗੈਸਟ ਆਏ ਹੋਏ ਆ ਤੇ ਤੁਸੀਂ ਸੌਣਾ ਵੀ ਹੈ ਜ਼ਰੂਰੀ ਆ, ਪਾਣੀ ਥੱਲੇ ਆ, ਤੇ ਤੁਸੀਂ ਇੱਥੇ ਵੀ ਚੜ੍ਹ ਕੇ ਸੌਂ ਸਕਦੇ ਹੋ, ਨਹੀਂ ਤਾਂ ਫਿਰ ਉੱਪਰ ਜਾ ਕੇ ਜਿਹੜਾ ਉਹ ਸੁੱਤਾ ਜਾ ਸਕਦਾ। ਸੋ ਇਹ ਪ੍ਰਬੰਧ ਤਾਂ ਕਰਨਾ ਬੜਾ ਜ਼ਰੂਰੀ ਆ, ਕਿਉਂਕਿ ਸਰਕਾਰਾਂ ਦੇ ਉੱਤੇ ਸਾਡਾ ਵਿਸ਼ਵਾਸ ਉੱਠ ਗਿਆ। ਉਹ ਪਿਛਲੇ ਦਿਨਾਂ 'ਚ ਡਾਕਟਰ ਬਲਬੀਰ ਸਿੰਘ ਨੇ ਇੱਕ ਮੀਟਿੰਗ ਲਈ ਸੀਗੀ, ਸ਼ੌਕਤ ਅਹਿਮਦ ਪਰੇ ਸਾਹਿਬ ਉਹਦੇ ਵਿੱਚ ਸੀਗੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬ। ਪ੍ਰਸ਼ਾਸਨ ਕੰਮ ਕਰ ਰਿਹਾ ਨੋ ਡਾਊਟ, ਲੇਕਿਨ ਗੱਲ ਇਹ ਆ ਕਿ ਕੰਮ ਸ਼ੁਰੂ ਕਦੋਂ ਕੀਤਾ।
ਵਿਖ ਕਿਉਂ ਨਹੀਂ ਰਿਹਾ, ਸਵਾਲ ਤੇ ਇਹੀ।
ਹਾਂ, ਹੁਣ ਤੁਸੀਂ ਕਹੋਗੇ ਕਿ ਜੀ ਨਦੀ ਦੇ ਆਲੇ ਦੁਆਲੇ ਉਹ ਕਹਿ ਰਹੇ ਨੇ ਜੀ ਅਸੀਂ ਨਦੀ ਦੇ ਬੰਨ ਉੱਚੇ ਚੁੱਕਦੇ ਪਏ ਹਾਂ। ਇੱਥੇ 620 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਨਦੀ ਨੂੰ ਚੈਨਲਾਈਜ਼ ਕਰਨ ਦਾ ਬਣਿਆ ਹੋਇਆ ਔਰ ਉਹ ਕਿਤੇ ਦਿਸਦਾ ਨਹੀਂ ਹੈਗਾ। ਉਹਦੇ ਵਿੱਚ ਜਿਹੜੇ ਆ ਆਟੋਮੈਟਿਕ ਵਾਲ ਲੱਗਣੇ ਨੇ ਤਾਂ ਕਿ ਪਾਣੀ ਵਾਪਸ ਅਰਬਨ ਸਟੇਟ ਨੂੰ ਨਾ ਆਵੇ। ਉੱਥੇ ਸਕਾਡਾ ਨਾਂ ਦੇ ਜਿਹੜੇ ਆ ਉਹ ਸਿਸਟਮ ਲੱਗਣਾ ਇੱਕ ਕਿ ਜਦੋਂ ਪਾਣੀ ਜ਼ਿਆਦਾ ਹੋਏਗਾ ਉਹ ਆਟੋਮੈਟਿਕਲੀ ਖੁੱਲ੍ਹ ਜਾਇਆ ਕਰਨਗੇ ਪਾਣੀ ਦੇ ਵੋਲਿਊਮ ਦੇ ਹਿਸਾਬ ਦੇ ਨਾਲ। ਲੇਕਿਨ ਮੈਂ ਇੱਥੇ ਦਮਨ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਜੋ ਜਾਣਕਾਰੀ ਆ, ਮੇਰੇ ਡਰੇਨੇਜ ਵਿਭਾਗ ਦੇ ਸਾਬਕਾ ਜਿਹੜੇ ਲੋਕ ਨੇ ਉਹਨਾਂ ਨਾਲ ਗੱਲ ਹੋਈ, ਇੰਜੀਨੀਅਰਸ ਨਾਲ, ਮੇਰੇ ਕੋਲੇ ਮੈਪ ਵੀ ਹੈ ਇੱਕ, ਮੈਂ ਉਹਦੇ ਵਿੱਚ ਵੀ ਦੇਖਦਾ, ਮੇਰੇ ਕੋਲੇ ਜੋ ਡਾਟਾ ਉਹਦੇ ਮੁਤਾਬਕ ਇਹ ਆ ਕਿ ਇਹਨਾਂ ਨੇ ਪਟਿਆਲਾ ਨਦੀ ਦੇ ਉੱਤੇ ਜਿਹੜਾ ਰਾਜਪੁਰੇ ਵਾਲਾ ਪੁਲ ਹੈ ਉਹ ਵੱਡਾ ਕਰਤਾ, ਸਨੌਰ ਵਾਲਾ ਪੁਲ ਵੱਡਾ ਕਰ ਦਿੱਤਾ, ਪਰ ਜਿਹੜੀ ਸਾਡਾ ਚਿੜੀਆ ਘਰ ਹੈ ਇੱਥੇ, ਹਨਾ, ਉੱਥੋਂ ਨਦੀ ਲੰਘਦੀ ਹੈ ਜਿਹੜਾ ਉਹ ਬਿਲਕੁਲ ਛੋਟਾ ਜਿਹਾ ਪੈਸੇਜ
ਜਿਹੜਾ ਮੇਨ ਪੁਆਇੰਟ ਹੈ, ਜਿਹੜਾ ਬਾਹਰ ਪਟਿਆਲੇ ਤੋਂ ਬਾਹਰ ਕਰਨ ਦਾ ਪਾਣੀ,
ਬਿਲਕੁਲ ਬੋਟਲਨੈਕ ਜਿਹਨੂੰ ਕਹਿੰਦੇ ਆ, ਉਹ ਬੋਟਲਨੈਕ ਹੈ। ਉੱਥੇ ਕਹਿੰਦੇ ਜੀ ਸਾਨੂੰ ਫੋਰੈਸਟ ਵਾਲੇ ਨਹੀਂ ਜਿਹੜੇ ਕਰਨ ਦਿੰਦੇ। ਜਿਵੇਂ bhagwant mann ਸਾਹਿਬ ਜਲੰਧਰ ਵਿੱਚ ਗਏ ਕਿ ਅਸੀਂ ਜੀ ਤੁਹਾਡੀਆਂ ਮੁਸੀਬਤਾਂ ਹੱਲ ਕਰਾਂਗੇ, ਤੇ ਡਾਕਟਰ ਬਲਬੀਰ ਸਿੰਘ ਨੂੰ ਇੱਥੇ ਘਰ ਲੈਣਾ ਚਾਹੀਦਾ ਆ ਕੇ, ਖਾਸ ਤੌਰ ਤੇ ਉੱਥੇ ਲੈਣਾ ਚਾਹੀਦਾ ਤਾਂ ਸਭ ਤੋਂ ਜ਼ਿਆਦਾ ਫਲੱਡ ਆਉਂਦਾ, ਫਿਰ ਪਤਾ ਲੱਗੇ ਕਿ ਸਰਕਾਰ ਕਿੰਨੀ ਖੜੀ। ਮੈਂ ਡਾਕਟਰ ਬਲਬੀਰ ਸਿੰਘ ਦੇ ਪਰਸਨਲੀ ਖਿਲਾਫ ਨਹੀਂ ਹੈਗਾ, ਕਿਉਂਕਿ ਉਹ ਮੰਤਰੀ ਨੇ, ਮੈਂ ਇਸ ਕਰਕੇ ਕਹਿ ਰਿਹਾ ਉਹਨਾਂ ਨੂੰ। ਸਰਕਾਰਾਂ ਅਸੀਂ ਇਸੇ ਲਈ ਚੁਣਦੇ ਹਾਂ ਕਿ ਉਹ ਲੋਕਾਂ ਨੂੰ ਸਹੂਲਤਾਂ ਦੇਣ, ਸੁੱਖ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ। ਪਰ ਤੁਸੀਂ ਬਿਆਨ ਦੇ ਦਿਓ, ਜਦੋਂ ਆਵੇ ਖੜ੍ਹ ਕੇ ਹੜ੍ਹ ਦੇ ਵਿੱਚ ਗੋਡੇ ਗੋਡੇ ਤੁਹਾਡੇ ਪਾਣੀ ਹੋਵੇ, ਤੁਸੀਂ ਪੈਂਟ ਚੁੱਕੀ ਹੋਵੇ, ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਸਭ ਕੁਝ ਕਰ ਦਿਆਂਗੇ, ਅਗਲੇ ਸਾਲ ਹੜ੍ਹ ਨਹੀਂ ਆਉਣ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਫਿਰ ਇੱਕ ਸਾਲ ਮੂੰਹ ਨਾ ਦਿਖਾਓ ਤੇ ਜਦੋਂ ਵੋਟਾਂ ਆ ਜਾਣ ਫਿਰ ਤੁਸੀਂ ਹੱਥ ਜੋੜ ਕੇ ਖੜ੍ਹੇ ਹੋ ਜਾਵੋ, ਚਾਰੇ ਪਾਸੇ ਤੁਹਾਡੇ ਬੋਰਡ ਜਿਹੜੇ ਆ ਲੋਕਾਂ ਨੂੰ ਚਿੜਾਉਂਦੇ ਹੋਣ। ਲੋਕੀ ਸਿਆਣੇ ਹੋ ਗਏ ਹੁਣ, ਲੋਕੀ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ। ਔਰ ਮੈਂ ਤਾਂ ਸਮਝਦਾ ਕਿ ਜੇ ਇਹਨਾਂ ਹੜ੍ਹਾਂ ਤੋਂ ਮਾਫ ਕਰਨਾ, ਹੜ੍ਹਾਂ ਤੋਂ ਬਾਅਦ ਕਹਿੰਦਾ ਇਹ ਸੀਜ਼ਨ ਲੰਘ ਜੇ, ਅਸੀਂ ਤਾਂ ਸੋਚ ਰਹੇ ਹਾਂ ਕਿ ਅਸੀਂ ਤੇ ਅਲਟੀਮੇਟਮ ਦੇ ਕੇ ਸਰਕਾਰ ਨੂੰ ਕਿ 2 ਮਹੀਨਿਆਂ ਦੇ ਵਿੱਚ ਵਿੱਚ ਪਲਾਨ ਬਣਾ ਕੇ ਇਹ ਸਾਰੇ ਏਰੀਏ ਨੂੰ, not only PUDA, ਇਹ ਕਲੋਨੀ ਦੀਆਂ ਇਹ ਕਲੋਨੀਆਂ ਜਿੰਨੀਆਂ ਵੀ, ਕਿ ਇਹਨਾਂ ਨੂੰ ਤੁਸੀਂ ਹੜ੍ਹਾਂ ਨਾਲ ਕਿਵੇਂ ਬਚਾਉਣਾ, ਇਹ 2 ਮਹੀਨੇ ਦਾ ਅਲਟੀਮੇਟਮ ਮੈਂ ਸੁਜੈਸਟ ਕੀਤਾ ਦਿਓ। ਸਾਡੀ ਇੱਕ ਐਸੋਸੀਏਸ਼ਨ ਬਣੀ ਹੋਈ ਹੈ। ਔਰ ਉਸ ਤੋਂ ਬਾਅਦ ਅਸੀਂ ਸੰਗਰੂਰ ਤੇ ਪਟਿਆਲਾ ਰੋਡ ਦਾ ਜਿਹੜਾ ਬਾਈਪਾਸ ਦਾ ਫਲਾਈਓਵਰ ਹੈ, ਅਸੀਂ ਇਹਨੂੰ ਬੰਦ ਕਰ ਦਿਆਂਗੇ। ਅਸੀਂ ਇੱਥੇ ਪੱਕੇ ਧਰਨੇ ਲਾ ਦਾਂਗੇ, ਕਿਉਂਕਿ ਕਿਸਾਨਾਂ ਨੇ ਸਾਨੂੰ ਮਾਡਲ ਦੇ ਦਿੱਤਾ ਕਿ ਜੇ ਸਰਕਾਰਾਂ ਨਹੀਂ ਮੰਨਦੀਆਂ ਤੇ ਫਿਰ ਗਲਮੇ ਤੋਂ ਫੜ ਕੇ ਮਨਾਉਣੀਆਂ ਪੈਂਦੀਆਂ ਨੇ।
ਅਖੀਰ ਤੱਕ ਤੁਸੀਂ ਵੀ ਮੰਨਦੇ ਹੋ, ਤੁਸੀਂ ਤਾਂ ਆਰਟੀਕਲ ਲਿਖਦੇ ਹੋ ਕਾਫੀ, ਜਿਹੜਾ ਤੁਹਾਡੇ ਵਿਚਾਰ ਜਿਹੜੇ ਸਾਂਝੇ ਕਰਦੇ ਹੋ, ਤੁਹਾਨੂੰ ਇਹ ਲੱਗਦਾ ਹੈ ਕਿ ਸਰਕਾਰਾਂ ਧਰਨੇ ਤੇ ਆ ਕੇ ਮੰਨਦੀਆਂ ਨੇ ਜਾਂ ਪ੍ਰਦਰਸ਼ਨ ਕਰਨ ਤੇ ਹੀ ਮੰਨਦੀਆਂ ਨੇ?
ਇਹ ਹੁਣ ਦੀ ਤਾਂ ਸਥਿਤੀ ਇਹੋ ਹੀ ਆ, ਤੁਸੀਂ ਦੇਖ ਰਹੇ ਹੋ, ਕਿਤੇ ਟੀਚਰ ਧਰਨੇ ਲਾ ਰਹੇ ਨੇ, ਕਿਤੇ ਆਂਗਣਵਾੜੀ ਵਾਲੇ ਲਾ ਰਹੇ ਨੇ, ਕਿਤੇ ਪੈਨਸ਼ਨਰਸ ਲਾ ਰਹੇ ਨੇ, ਕਿਤੇ ਐਂਬੂਲੈਂਸ ਵਾਲੇ ਲਾ ਰਹੇ ਨੇ, ਕਿਤੇ ਕਿਸਾਨ ਲਾ ਰਹੇ ਨੇ। ਇਹ ਕੋਈ ਵਿਚਾਰਾ ਟੈਂਕੀ ਤੇ ਚੜ੍ਹਦਾ ਪਿਆ, ਕੋਈ ਟੈਂਕੀ ਤੋਂ ਛਾਲ ਮਾਰਦਾ ਪਿਆ, ਤੁਸੀਂ ਵੇਖਦੇ ਰਹੇ ਹੋ। ਤੇ ਇਹਦੇ ਹੁਣ ਤੇ ਇੰਝ ਲੱਗਦਾ ਕਿ ਸਰਕਾਰਾਂ ਨੂੰ ਇਹਦੇ ਵਿੱਚੋਂ ਜ਼ਿਆਦਾ ਸਵਾਦ ਆਉਂਦਾ।
ਜ਼ਿੰਦਗੀ ਇੱਕ ਸੰਘਰਸ਼ ਹੋ ਗਈ ਹੈ, ਕਿਉਂਕਿ ਜਦੋਂ ਕੰਮਕਾਰ ਲਈ, ਰੋਜ਼ਗਾਰ ਲਈ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ, ਹੁਣ ਰਹਿਣ ਲਈ, ਸੁੱਖ ਦੇ ਸਾਹ ਲੈਣ ਲਈ ਵੀ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ ਕਿ ਸਾਨੂੰ ਸਾਹ ਹੀ ਆ ਜਾਵੇ ਸੁੱਖ।
ਆਹ ਹੁਣ ਤੁਸੀਂ ਦੇਖ ਹੀ ਰਹੇ ਹੋ, ਸੰਘਰਸ਼ ਹੀ ਆ। ਆਪਾਂ 4 ਫੁੱਟ ਮੰਜੇ ਚੁੱਕ ਕੇ ਉੱਤੇ ਬੈਠੇ ਹੋਏ ਆ ਔਰ ਅਸੀਂ ਇਸ ਤਿਆਰੀ 'ਚ ਆ ਵੀ ਜਦੋਂ ਹੜ੍ਹ ਆ ਗਿਆ ਅਸੀਂ ਇਹਨਾਂ ਦੇ ਉੱਤੇ ਪਵਾਂਗੇ ਜਾਂ ਆਪਣਾ ਸਮਾਨ ਕਿਵੇਂ ਬਚਾਉਣਾ। ਇਸ ਤੋਂ ਵੱਡਾ ਸੰਘਰਸ਼ ਫਿਰ ਕੀ ਹੋ ਸਕਦਾ ਕਿ ਤੁਸੀਂ ਜਿੱਥੇ ਪੂਡਾ ਵਰਗਾ ਪੋਸ਼ ਏਰੀਆ ਜਿਹਨੂੰ ਤੁਸੀਂ ਕਹਿੰਦੇ ਹੋ, ਜਿੱਥੇ ਸਰਕਾਰ ਟੈਕਸ ਲੈਂਦੀ ਹੈ, ਡਿਵੈਲਪਮੈਂਟ ਚਾਰਜਸ ਲੈਂਦੀ ਹੈ, ਇੱਥੇ ਵੱਡੇ ਵੱਡੇ ਖਰਚੇ ਹੁੰਦੇ ਆ, ਉੱਥੇ ਦੇ ਵਾਸੀਆਂ ਨੂੰ ਵੀ ਪਰੇਸ਼ਾਨੀ ਹੋਵੇ ਕਿਤੇ ਰਾਤ ਨੂੰ ਸਾਨੂੰ ਹੜ੍ਹ ਜਿਹੜਾ ਆ ਕੇ ਨਾ ਦੱਬ ਲਵੇ, ਤੇ ਇਸ ਤੋਂ ਵੱਡੀ ਫਿਰ ਜਿਹੜੀ ਆ ਪਰੇਸ਼ਾਨੀ ਸੰਘਰਸ਼ ਕੀ ਹੋ ਸਕਦਾ।
ਉਹ ਮੰਤਰੀ ਸਾਹਿਬ ਜੇਕਰ ਇੰਟਰਵਿਊ ਸੁਣ ਰਹੇ ਹੋਣੇ ਜਾਂ ਕੋਈ ਵਿਧਾਇਕ ਸਾਹਿਬ ਸੁਣ ਰਹੇ ਹੋਣੇ, ਉਹ ਇਹ ਨਾ ਕਹਿਣ ਵੜੈਚ ਸਾਹਿਬ ਨੇ ਤੇ ਡਰਾ ਰਹੇ ਨੇ ਲੋਕਾਂ ਨੂੰ, ਲੋਕਾਂ ਦੇ ਮਨ ਦੇ ਵਿੱਚ ਡਰ ਪਾ ਰਹੇ ਨੇ ਕਿ ਇਸ ਤਰੀਕੇ ਨਾਲ ਹੋ ਜਾਣਾ।
ਤੇ ਸਰਕਾਰਾਂ ਕੀ ਕਰਦੀਆਂ ਨੇ? ਸਰਕਾਰਾਂ ਵੀ ਤੇ ਡਰਾਉਂਦੀਆਂ ਹੀ ਨੇ ਵੀ ਆ ਜੀ ਜੇ ਫਲਾਣੀ ਪਾਰਟੀ ਆ ਗਈ ਨਾ ਤਾਂ ਉਹ ਤੁਹਾਨੂੰ ਇੰਜ ਕਰ ਦੂਗੀ, ਜੇ ਫਲਾਣਾ ਮੰਤਰੀ ਆ ਗਿਆ, ਫਲਾਣਾ ਤੁਹਾਨੂੰ ਇੰਜ ਕਰ ਗਿਆ, ਉਹ ਵੀ ਤੇ ਡਰਾਉਂਦੇ ਹੀ ਨੇ। ਪਰ ਮੈਂ ਤਾਂ ਡਰਾਉਣ ਦਾ ਕੰਮ ਨਹੀਂ ਕੀਤਾ। ਮੈਂ ਤੇ ਇਸ ਤੋਂ ਪਹਿਲਾਂ ਆਪਣੀ ਵੀਡੀਓ ਪਾਈ ਸੀ ਇੱਕ ਵੀ ਭਾਈ ਅਲਰਟ ਹੋ ਜਾਓ। ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਏ, ਕਹਿੰਦੇ ਹਾਂ, ਉਹ ਕਹਿੰਦੇ ਬੜਾ ਜ਼ਰੂਰੀ ਹੈ ਅਲਰਟ ਰਹਿਣਾ, ਤੁਹਾਡੇ ਮੇਰੇ ਘਰ ਦੇ ਬਾਹਰ ਪਾਣੀ ਆ ਜਾਵੇ ਦਮਨ ਜੀ, ਤੇ ਮੈਂ ਮੁੜ ਕੇ ਮਿਸਤਰੀ ਲੱਭਦਾ ਫਿਰਾਂ ਕਿ ਮੈਂ ਘੋੜੀਆਂ ਬਣਾਉਣੀਆਂ ਨੇ, ਨੇੜੇ ਆਈ ਜਾਨ ਮੈਨੂੰ ਕੁੜੀ ਤੇ ਕੰਨ। ਸਰਕਾਰਾਂ ਵਾਲਾ ਕੰਮ ਤੇ ਅਸੀਂ ਨਹੀਂ ਨਾ ਕਰ ਸਕਦੇ। ਅਸੀਂ ਤੇ ਮਿਹਨਤ ਕਮਾਈ ਕੀਤੀ ਹੋਈ ਆ, ਅਸੀਂ 2 ਨੰਬਰ 'ਚ ਤਾਂ ਖਾਧਾ ਨਹੀਂ, ਨਾ ਅਸੀਂ ਰੇਤਾ ਬਜਰੀ 'ਚੋਂ ਖਾਧਾ, ਨਾ ਅਸੀਂ ਮਾਈਨਿੰਗ 'ਚੋਂ ਖਾਧਾ ਹੈਗਾ, ਨਾ ਸਾਡੇ ਸ਼ਰਾਬ ਦੇ ਠੇਕੇ ਆ। ਅਸੀਂ ਤੇ ਕਮਾਈ ਕੀਤੀ ਆ ਸਰਕਾਰ 'ਚ ਰਹਿ ਕੇ, ਜਿਹੜੀ ਪੈਨਸ਼ਨ ਮਿਲਦੀ ਆ ਚਾਰ ਪੈਸੇ ਉਹਦੇ ਨਾਲ ਕਮਾ ਕੇ ਆ ਦੋ ਚਾਰ ਜਿਹੜੇ ਆ ਉਹ ਗੱਦੇ ਬਣਾਏ ਆ, ਘਰ ਬਣਾਇਆ। ਇਹਨੂੰ ਬਚਾਉਣ ਲਈ ਫਿਰ ਸਾਨੂੰ ਜੇ ਕੋਈ 30-40 ਹਜ਼ਾਰ ਰੁਪਈਆ, ਮੈਂ ਹੁਣ ਜਿਵੇਂ ਘੋੜੀਆਂ ਬਣਾਈਆਂ ਨੇ, ਇਹ ਕੋਈ 34-35 ਹਜ਼ਾਰ ਰੁਪਈਆ ਲੱਗਿਆ, 1300-1400 ਰੁਪਏ ਦੀ ਇੱਕ ਘੋੜੀ ਪਈ ਆ। ਤੇ ਜੇ ਇੰਨੇ ਨਾਲ, ਕਿਉਂਕਿ ਮੈਨੂੰ ਪਿਛਲੇ ਸਾਲ ਸਾਰਾ ਸਮਾਨ ਸ਼ਿਫਟ ਕਰਕੇ ਚੇਂਜ ਕਰਨਾ ਪਿਆ, ਕੱਪੜੇ ਬਦਲਣੇ ਪਏ, ਬੈੱਡ ਬਦਲਣੇ ਪਏ, ਤਾਂ ਮੇਰਾ ਪਿਛਲੇ ਸਾਲ ਵੀ ਜਿਹੜਾ ਉਹ ਘੱਟੋ ਘੱਟ 2 ਲੱਖ ਰੁਪਇਆ ਦਾ ਜਿਹੜਾ ਉਹ ਸਮਾਨ ਨੂੰ ਸੈੱਟ ਕਰਨ ਤੇ ਜਿਹੜਾ ਲੱਗ ਗਿਆ ਹੋਇਆ।
ਤਾਂ ਜ਼ਿੰਮੇਵਾਰੀ ਖੁਦ ਚੱਕਣੀ ਪਵੇਗੀ, ਕਿਉਂਕਿ ਜਦੋਂ ਪ੍ਰਸ਼ਾਸਨ ਨੂੰ ਵੀ, ਲੇਕਿਨ ਅਪੀਲ ਲੋਕ ਜ਼ਰੂਰ ਕਰਦੇ ਨੇ ਕਿ ਇਸ ਤਰੀਕੇ ਦੀ ਜਿਹੜੀ ਹੈ ਘਟਨਾ ਨਾ ਹੋਵੇ, ਇਸ ਤਰੀਕੇ ਦਾ ਮਾਹੌਲ ਨਾ ਬਣੇ ਕਿ ਸਾਨੂੰ ਘਰ ਤੋਂ ਫਿਰ ਤੋਂ ਉਜਾੜਾ ਹੋ ਜਾਵੇ, ਸਾਡੇ ਘਰਾਂ ਦੇ ਵਿੱਚ ਫਿਰ ਪਾਣੀ ਬਣ ਜਾਵੇ, ਭਰ ਜਾਵੇ, ਤਾਂ ਉਸ ਤੋਂ ਪਹਿਲਾਂ ਤੁਹਾਨੂੰ ਸਤਰਕ ਹੋ ਕੇ ਸਾਡਾ ਖਿਆਲ ਰੱਖਣਾ ਪਵੇਗਾ, ਨਹੀਂ ਤੇ ਅਸੀਂ ਖੁਦ ਜ਼ਿੰਮੇਵਾਰ ਹਾਂ, ਅਸੀਂ ਆਪਣੀ ਜ਼ਿੰਮੇਵਾਰੀ ਖੁਦ ਵੀ ਚੱਕ ਸਕਦੇ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.